ਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਹਾਂਜੀ ਮਿੱਤਰੋ, ਆਹ ਝੋਨੇ ਨੂੰ ਆਪਾਂ ਪਟਾਸ ਮਿਲਾ ਕੇ ਪਾਇਆ ਤੇ ਆਹ ਦੇਖੋ ਥੈਲੇ ਪਏ ਨੇ। ਤੀਸਰਾ ਰੇਹ ਪਾਤਾ। ਮੌਸਮ ਪੂਰਾ ਕੈੜਾ, ਧੁੱਪ ਨਿਕਲੀ ਹੋਈ ਐ ਐਨ। ਮੁਲਾਜ਼ਮ ਚਾਰੇ ਆ ਖੜੇ ਨੇ, ਈਸ਼ਵਰ ਵੀ ਆ ਗਿਆ ਉਰੇ। ਤੇ ਇਹਨੂੰ ਪੈ ਗਿਆ ਚੌਥਾ। ਆਹ ਪਲਾਟ ਨੂੰ ਬਾਹਰਲੇ ਨੂੰ ਚੌਥਾ ਪਾਤਾ ਇਹਨਾਂ ਨੇ ਸਾਰੇ ਨੂੰ। ਲਓ ਜੀ, ਚੱਲੇ ਹੁਣ ਇਹ ਕੱਖ ਕੱਢਣ ਲੱਗਣਗੇ ਪਲਾਟ ਚੋਂ। ਕੱਖਾਂ ਦਾ ਕੰਮ ਨਾਲ ਹੁੰਦੇ ਨਿਬੇੜੀ ਜਾਂਦੇ ਨੇ ਆਪਦੇ ਆਪ ਹੀ, ਜਿਵੇਂ ਇਹਨਾਂ ਲੋਟ ਲੱਗਦਾ ਲੱਗੇ ਰਹਿੰਦੇ ਨੇ ਵਿਚਾਰੇ, ਇਹਨਾਂ ਦੇ ਸਿਰ ਤੇ ਹੀ ਆ। ਜੇ ਇਹ ਨਾ ਹੋਣ ਫਿਰ ਤੁਹਾਨੂੰ ਪਤਾ ਹੀ ਆ, ਇਹ ਜ਼ਰੂਰੀ ਨੇ, ਇਹਨਾਂ ਦੀ ਸੇਵਾ ਵੀ ਜ਼ਰੂਰੀ ਆ ਮਿੱਤਰੋ। ਟਾਈਮ ਸਿਰ ਚਾਹ ਪਾਣੀ, ਰੋਟੀ ਪਾਣੀ ਜੋ ਵੀ ਹੁੰਦਾ। ਲਾਗੇ ਪ੍ਰਸ਼ਾਦਾ ਪਾਣੀ ਛਕ ਕੇ, ਰੇਹ ਪਾ ਕੇ ਨਿਬੇੜ ਕੇ ਹੁਣ ਕੱਖਾਂ ਤੇ ਹੁਣ 2, 3, 4 ਘੰਟੇ ਲਾਉਣਗੇ। ਜਦ ਇਹਨਾਂ ਨੂੰ ਧੁੱਪ ਲੱਗੂ, ਆਪਣੇ ਆਪ ਨਿਕਲ ਆਉਣਾ ਇਹਨਾਂ ਨੇ। ਹਾਂਜੀ, ਮੋਟਰਾਂ ਦੋਏ ਚੱਲਦੀਆਂ ਨੇ, ਬੰਦੇ ਪਾਉਂਦੇ ਨੇ ਖਾਦ, ਤੁਹਾਨੂੰ ਜਾ ਕੇ ਦਿਖਾਉਂਦੇ ਆ। ਲਓ ਜੀ ਮਿੱਤਰੋ, ਤਿੰਨ ਜਾਣੇ ਪਾਉਂਦੇ ਨੇ ਖਾਦ, ਚੌਥਾ ਜਾਣਾ ਢੋ ਰਿਹਾ, ਲਵੇ ਲਿਆ ਕੇ ਰੱਖਦਾ ਉਹਨਾਂ ਦੇ। ਤੀਸਰੀ ਖਾਦ ਪਾਈ ਜਾਂਦੇ ਨੇ ਛੇ ਪਲਾਟਾਂ 'ਚ। ਈਸ਼ਵਰ ਲੱਗਿਆ ਹੋਇਆ, ਲਲਨ ਲੱਗਿਆ ਤੇ ਮੁਕੇਸ਼ ਲੱਗਿਆ। ਨਵਾਂ ਬੰਦਾ ਲੈ ਕੇ ਆ ਰਿਹਾ, ਦੇਖੋ, ਚੱਕ ਚੱਕ ਕੇ ਲਿਆ ਕੇ ਦਿੰਦਾ ਉਹਨਾਂ ਨੂੰ। ਤੇ ਦੇਖਦੇ ਆ ਕੀ ਕੀ ਮਿਲਾ ਕੇ ਪਾਇਆ ਵਿੱਚ, ਜਾ ਕੇ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਮਿਲਾਇਆ ਪਿਆ ਸਮਾਨ। ਤੇ ਮਿੱਤਰੋ, ਪਟਾਸ ਵੀ ਪਾ ਰਹੇ ਹਾਂ ਤੀਸਰੇ ਰੇਹ ਨਾਲ ਆਪਾਂ।
ਤੇ ਦੇਸੀ ਖਲ ਪਾ ਰਹੇ ਹਾਂ ਨਾਲ, ਦੋਏ ਚੀਜ਼ਾਂ ਮਿਲਾ ਕੇ, ਤੇ ਤੀਸਰਾ ਯੂਰੀਆ। ਆਹ ਦੇਖੋ, ਦੋ ਥੈਲੇ ਪਟਾਸ ਦੇ ਤੇ ਆਹ ਪਿਆ ਮਿੱਤਰੋ ਖਲ ਦਾ ਥੈਲਾ। ਆਓ ਜੀ, ਕਰੋ ਚੈੱਕ। ਮੱਕੀ ਵਾਲੇ ਪਲਾਟਾਂ ਦੇ ਵਿੱਚ ਕਣਕ ਵਾਲੇ ਪਲਾਟਾਂ ਨਾਲੋਂ ਥੋੜ੍ਹਾ ਜਿਹਾ ਤੁਰਨਾ ਵੀ ਔਖਾ ਹੁੰਦਾ। ਕਾਰਨ ਇੱਕ ਤਾਂ ਟਾਂਡੇ ਹੁੰਦੇ ਨੇ ਤੇ ਦੂਸਰਾ ਇਹਦੇ ਵਿੱਚ ਆਪਣੇ ਪਹਿਲਾਂ ਆਲੂ ਲੱਗੇ ਹੋਣ ਕਾਰਨ ਪਲਾਉ ਫਿਰਿਆ ਵਾ। ਪਲਾਉ ਵਾਲਾ ਪਲਾਟ ਤੁਹਾਨੂੰ ਪਤਾ ਹੈ ਵੀ ਥੋੜ੍ਹਾ ਜਿਹਾ ਡੂੰਘਾ ਜ਼ਿਆਦਾ ਚਲਿਆ ਜਾਂਦਾ ਪੈਰ, ਕਿਉਂਕਿ ਟਰੈਕਟਰ ਉੱਥੇ ਹੀ ਜਾ ਕੇ ਖੜ੍ਹਦਾ ਜਿੱਥੇ ਪਲਾਉ ਫੇਰਿਆ ਹੁੰਦਾ। ਉੱਥੇ ਤੱਕ ਕੱਦੂ ਐਨ ਬਣਿਆ ਪਿਆ। ਦੇਖੋ ਬੰਦੇ, ਹਲੇ ਝੋਨਾ ਕਿੰਨਾ ਕਿੰਨਾ ਕੁ ਹੈ, ਸਮਝ ਲਓ ਵੀ ਗੋਡਾ ਗੋਡਾ ਤਾਂ ਗੋਡੇ ਤੋਂ ਵੀ ਉੱਤੇ ਆ, ਇੰਨਾ ਡੂੰਘੇ ਜਾਂਦੇ ਨੇ, ਬਹੁਤ ਔਖਾ ਤੁਰਨਾ, ਰੇਹ ਪਾਉਣਾ ਇਹਦੇ ਵਿੱਚ। ਬਾਕੀ ਪੁੱਛਦੇ ਆ ਬੰਦਿਆਂ ਤੋਂ ਵੀ ਕਿੰਨੀ ਕੁ ਗਰਮੀ ਹੈ ਤੇ ਕਿੰਨਾ ਕੁ ਔਖਾ ਹੈ। ਹਾਂ ਈਸ਼ਵਰ ਸਿਆਂ, ਕਣਕ ਵਾਲੇ ਪਲਾਟਾਂ ਨਾਲੋਂ ਕਿੰਨਾ ਕੁ ਔਖਾ ਹੈ? ਕਿੰਨਾ ਕੁ ਡੂੰਘਾ ਜਾਂਦਾ ਇਹਦੇ ਵਿੱਚ ਪੈਰ? ਉੱਥੇ ਨੂੰ ਵੱਧ ਜਾਂਦਾ?
ਹਾਂ ਜੀ,
ਉੱਥੇ ਵੱਧ ਜਾਂਦਾ, ਉੱਥੇ ਨੂੰ ਵੱਧ ਜਾਂਦਾ ਹੈ ਨਾ। ਜ਼ੋਰ ਵੀ ਜ਼ਿਆਦਾ ਲੱਗਦਾ ਹੈ। ਘੱਟ ਪਾ ਕੇ ਆਉਣ ਜਾਣ ਦਾ ਕਰ ਲਿਆ ਕਰੋ, ਵੱਧ ਨਾ ਮਾਲ ਪਾਇਆ ਕਰੋ। ਤੇ ਆਹ ਵੀ ਵੱਟਾਂ ਸਮਝ ਲਓ ਆਪਣੀਆਂ ਨਾ ਮਾਤਰ ਜਿਹੀਆਂ ਹੀ ਨੇ, ਕਿਉਂਕਿ ਇਹ ਸਾਰਾ ਕੱਦੂ ਕਰਕੇ ਆਪਾਂ ਵੱਟਾਂ ਪਾਈਆਂ ਸੀ। ਉਹ ਤੋਂ ਬਾਅਦ ਤੁਹਾਨੂੰ ਪਤਾ ਵੀ ਜਿੰਦੇ ਨਾਲ ਕਿਹੋ ਜਿਹੀਆਂ ਵੱਟਾਂ ਪੈਣੀਆਂ ਨੇ। ਬਸ ਇੱਕ ਪਾਣੀ ਖੜਾਉਣ ਜਿਹਾ ਹੀ ਰੱਖਿਆ ਵਾ ਸਮਝ ਲਓ। ਜੇ ਜ਼ਿਆਦੇ ਹੋ ਜਾਂਦਾ ਤਾਂ ਉੱਪਰ 'ਚ ਵੀ ਫਿਰ ਜਾਂਦਾ, ਤੇ ਮਾੜਾ ਮੋਟਾ ਘੱਟ ਰਹੇ ਤਾਂ ਫਿਰ ਨਿੱਘ ਦੇਖਣ ਲੱਗ ਜਾਂਦੀਆਂ। ਦੇਖੋ ਆ ਜਿਵੇਂ ਹੁਣ ਦੀਂਹਦੀ ਨਹੀਂ, ਉਰੋਂ ਮਾੜੀ ਮੋਟੀ ਉਹ ਦੀਂਹਦੀ ਆ। ਤੇ ਟਟੀਹਰੀਆਂ ਬਹੁਤ ਗਾਹ ਪਾਉਂਦੀਆਂ ਨੇ ਇੱਥੇ। ਬੱਚੇ ਬੁੱਚੇ ਨੇ ਕਿਤੇ?
ਹਾਂ ਜੀ, ਅੰਡੇ ਰੱਖੇ ਜੀ।
ਆਂਡੇ ਪਏ ਨੇ? ਹਿਲਾਉਣੇ ਨਹੀਂ ਹੈਗੇ, ਉਹ ਪਏ ਰਹਿਣ ਦਿਓ। ਕੀ ਕੀ ਮਿਲਾਇਆ ਇਹਦੇ ਚ? ਪਟਾਸ, ਯੂਰੀਆ, ਖਲ?
ਹਾਂ, तीनों जी।
ਤਿੰਨੋਂ ਚੀਜ਼ਾਂ, ਤੀਸਰਾ ਰੇਹ ਹੈ ਨਾ?
तीसरा रेह हो गया।
ਤੀਸਰਾ ਰੇਹ। ਖਿੱਚ ਦੋ ਕੰਮ ਨੂੰ, ਠੰਡਾ ਹੋ ਗਿਆ।
खत्म है इधर।
ਚੱਕ ਲਿਆ, ਚੱਕ ਲਿਆ ਗਾਹਾਂ। ਆਈ ਜਾ ਗੇੜੇ, ਹਰੇਕ ਗੇੜੇ ਤਾਂ ਨਿਬੜੂਗਾ।
जब तक ये उधर से मुड़ जावा।
6 ਕਿੱਲੇ ਨੇ ਤੇ ਛੇ ਥੈਲੇ ਪਾਉਣੇ ਨੇ ਆਪਾਂ ਯੂਰੀਏ ਦੇ। ਪਟਾਸ ਕਿੰਨਾ ਪਾਉਂਦੇ ਹੋ? ਇੱਕ ਥੈਲਾ, ਦੋ ਯੂਰੀਏ ਦੇ ਆ। ਇੱਕ ਥੈਲਾ ਪਟਾਸ ਦਾ, ਦੋ ਥੈਲੇ ਯੂਰੀਏ ਦੇ।
ਗੱਟਾ ਕਿੱਲੇ ਦਾ ਲਾਉਂਦੇ ਆ ਆਪਾਂ, ਸਮਝ ਲਓ ਵੀ ਯੂਰੀਏ ਦਾ। ਬਾਕੀ ਤੁਸੀਂ ਕਰ ਲਿਓ ਗੁਣਾ ਸਾਰਾ। 15-16 ਕਿਲੋ ਪਾਈ ਆ ਕਿੱਲੇ ਦੀ ਖਲ ਮਿਲਾ ਕੇ। ਹਾਂਜੀ ਮਿੱਤਰੋ, ਪਹੁੰਚ ਗਏ ਆਪਾਂ ਨਾਭੇ ਪ੍ਰੀਤ ਵਾਲਿਆਂ ਦੇ। ਅੱਜ ਪਹੁੰਚੇ ਹਾਂ ਜੀ ਆਪਾਂ ਪ੍ਰੀਤ 'ਚ। ਆਹ ਆਪਣੇ ਵਾਲੀ ਖੜੀ ਆ ਜੀ ਕੈਬਨ ਬੰਦ, ਤੇ ਸੇਮ ਇਹਦੇ ਨਾਲ ਦੀ ਬਿਨਾਂ ਕੈਬਨ ਤੋਂ ਰੈਡੀ ਹੋ ਰਹੀ ਆ, ਦੇਖੋ। ਤੇ ਝੋਨੇ ਦੇ ਸੀਜ਼ਨ ਦੀ ਤਿਆਰੀ ਚੱਲਦੀ ਆ, ਦੇਖੋ ਕਿਵੇਂ ਖੜੀਆਂ ਨੇ ਮਸ਼ੀਨਾਂ। ਲਓ, ਆਹ ਆਪਣੀ ਛੋਟੀ ਤੇ ਜਾਂਦੀ ਆ ਜਿੱਥੇ ਸਮਝ ਲਓ ਸੇਮ ਸੂਮ ਹੁੰਦੀ ਆ ਜਾਂ ਕੋਈ ਹੋਰ ਜਿੱਥੇ ਰਸਤੇ ਤੰਗ ਨੇ। ਟਰੈਕਟਰ ਵਾਲੇ ਟਾਇਰ ਨੇ ਇਹਦੇ ਵਿੱਚ। ਤੇ ਮਿੱਤਰੋ, ਕੰਪਲੀਟ ਹੁੰਦੀਆਂ ਨੇ ਮਸ਼ੀਨਾਂ, ਅੰਦਰੋਂ ਕੱਢੀ ਜਾਂਦੇ ਨੇ ਉਰੇ, ਫਿਰ ਉਰੇ ਜੋ ਕੁਛ ਲੱਗਣੇ ਵਾਲਾ ਹੁੰਦਾ ਲਾਈ ਜਾਂਦੇ ਨੇ ਵੀਰ। ਉੱਪਰੋਂ ਫਿਰ ਨਿਕਲ ਜਾਂਦੀ ਆ ਬਾਹਰ ਰੈਡੀ ਹੋ ਕੇ। ਮਿੱਤਰੋ, ਸਿੰਗਲ ਰੋ ਵੀ ਮੰਗਾ ਲਈ ਪ੍ਰੀਤ ਨੇ, ਟਰੈਕਟਰ ਨਾਲ ਚੱਲਣੇ ਵਾਲੀ, ਸਾਇਰਜ ਵਾਲੀ। ਟਿੱਲਰ, ਟਿੱਲਰ। ਮਿੱਤਰੋ, ਦੁਬਾਰੇ ਲੱਗ ਗਏ ਜੀ ਟੂਲ ਲਾਉਣ ਪ੍ਰੀਤ ਵਾਲੇ, ਦੇਖੋ ਸ਼ਾਫਟਾਂ ਲਈ ਬਹੁਤ ਵਧੀਆ ਗੱਲ ਹੈ। ਆਹ ਦੇਖੋ ਕਟਰ ਨੂੰ ਬਹੁਤ ਚਿਰ ਤੋਂ ਡਿਮਾਂਡ ਤੀ, ਪਹਿਲਾਂ 2002, 3, 4, 4, 5, 6 ਤੱਕ ਲਾਇਆ ਜੀ, ਉਹ ਤੋਂ ਬਾਅਦ ਚੱਕਤਾ ਤੀ ਤੇ ਹੁਣ ਆ ਕੇ 24 ਚ ਦੁਬਾਰੇ ਲੱਗ ਗਏ ਲਾਉਣ। ਇਹ ਗੈਰਟ ਦਾ ਕਟਰ ਹੈ, ਗੈਰਟ। ਇਹਦੇ ਤਾਂ ਫਰੰਟ ਉੱਗਰ ਵਿਚਾਲੇ ਬਰਾਊਨ ਹੈ। ਜਿਹੜੀ ਆਪਣੇ ਕੋਲ ਹੈ ਏਸੀ ਵਾਲੀ, ਉਹਦੇ ਨਾਲ ਦਾ ਦੇਖੋ, ਦੂਜੀ ਦਾ ਰੈੱਡ ਆ, ਉਹ ਦੇਖੋ ਪਰੇ। ਇਹ ਆ ਗਏ ਆਪਾਂ ਮੋਟਰ ਤੇ ਸਹੌਲੀ ਵਾਲੀ ਤੇ ਦੇਖੋ ਮੱਕੜੀ ਲੱਗ ਗਈ ਜਾਲਾ ਪਾਉਣ। ਕਰੋ ਚੈੱਕ। ਖੇਤ ਦੀ ਰੌਣਕ ਸ਼ਾਮ ਦੀ। ਗੁਰਦੁਆਰਾ ਸਾਹਿਬ ਪਾਠ ਹੋ ਰਿਹਾ ਬੇਦਣੀ, ਆਵਾਜ਼ ਆਉਂਦੀ ਹੈ ਵਿੱਚ।
ਹੈਗੀ ਆ ਮੋਟਰ ਤੇ ਲਾਈਟ ਤਾਂ ਹਲੇ ਹੈਗੀ ਆ, ਬਾਕੀ ਹਲੇ ਤੱਕ ਤਾਂ ਸੁੱਖ ਸਾਂਦੀ ਹੈ, ਕਿਉਂਕਿ ਜਿਵੇਂ ਆਪਾਂ ਧਾਰ ਜੀ ਵਲ ਕੇ ਗਏ ਸੀ ਉਦਾਂ ਹੀ ਆ। ਜੀ ਮਿੱਤਰੋ, 1509 ਦਾ ਪਲਾਟ ਆ, ਇਹ 'ਤੇ ਵੀ ਜਾਲੇ ਬਣਨ ਲੱਗ ਗਏ, ਦੇਖ ਲਓ। ਤੇ ਇਹਦਾ ਮਤਲਬ ਸਮਝ ਲਓ ਵੀ ਹੁਣ ਮੱਛਰ ਦੀ ਹੋ ਗਈ ਛੁੱਟੀ। ਬਸ ਜਦ ਸਮਝ ਲਓ ਮੱਕੜੀ ਦਾ ਜਾਲਾ ਪੈਣ ਲੱਗ ਜਵੇ, ਫਿਰ ਮੱਛਰ ਦੇ ਥੋੜ੍ਹੇ ਹੀ ਦਿਨ ਰਹਿ ਜਾਂਦੇ ਹੁੰਦੇ ਨੇ, ਖਤਮ ਹੋਣ ਲੱਗ ਜਾਂਦਾ। ਬਾਕੀ ਪਲਾਟ ਤੁਹਾਡੇ ਸਾਹਮਣੇ ਆ, ਦੇਖ ਲਓ ਕਿੱਦਾਂ ਦਾ ਖੜਾ ਹੈ। 1509 ਆ। ਲਓ ਜੀ ਮਿੱਤਰੋ, ਰੋਡ ਤੇ ਟਰੈਕਟਰ ਜਾਂਦਾ ਛੋਟਾ ਜਿਹਾ, ਦੇਖੋ। ਬਾਗ ਵਾਲੇ ਵੀਰ ਦਾ ਕਿਸੇ ਦਾ, ਸਵਰਾਜ ਵਾਲਿਆਂ ਦਾ। ਲਓ ਜੀ, ਆਹ ਪਲਾਟਾਂ ਦਾ ਤਾਂ ਹੋ ਗਿਆ ਜੀ, ਪਾਣੀ ਸੋਕ ਤਾਂ ਲਵੇ ਲੱਗ ਗਿਆ, ਪਰ ਹਲੇ ਨਰਮੇ ਨੇ ਪਲਾਟ 1509 ਦੇ। ਇੱਧਰ ਆ ਝੋਨਾ ਆਪਣੇ ਗੁਆਂਢੀਆਂ ਦਾ। ਬਹੁਤ ਘੱਟ ਕੱਦ ਕਰਿਆ ਇਹਨੇ, ਬਹੁਤ ਘੱਟ ਪੂਛਾ ਏ, ਬਹੁਤ ਘੱਟ ਕੱਦ ਕਰਿਆ। ਵੱਧ ਤੋਂ ਵੱਧ ਇਹ 1 ਫੁੱਟ ਦੀ ਮਸਾਂ ਹੋਊਗੀ, ਮਸਾਂ ਹੀ। ਜੀ ਸਾਰੇ ਵੀਰਾਂ ਮਿੱਤਰਾਂ ਦਾ ਧੰਨਵਾਦ ਵੀਡੀਓ ਦੇਖਣ ਲਈ। ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਦੇਖੋ ਕਿੰਨਾ ਮੱਛਰ ਕੁੱਤੜੀ, ਬੱਲੇ ਬੱਲੇ ਬੱਲੇ, ਬਹੁਤ ਜ਼ਿਆਦੇ।